ਪਿੰਡ ਵਲੀਪੁਰ, ਜ਼ਿਲ੍ਹਾ ਤਰਨਤਾਰਨ, ਪੰਜਾਬ ਦੇ ਵਿੱਚ। ਇਸ ਕਰਕੇ ਬਹੁਤ ਸੋਗਮਈ ਸਮਾਗਮ ਦੇ ਵਿੱਚ ਅਸੀਂ ਪਹੁੰਚੇ ਹਾਂ, ਕਿਉਂਕਿ ਸਾਡੇ ਇਸੇ ਪਿੰਡ ਦਾ ਜਿਹੜਾ ਜਥਾ ਬੀਬੀਆਂ ਦਾ ਸੰਭੂ ਬਾਰਡਰ ਤੇ ਗਿਆ ਸੀ, ਜਿਹਦੇ ਵਿੱਚੋਂ ਕੁਝ ਦਿਨ ਪਹਿਲਾਂ ਬੀਬੀ ਬਲਵਿੰਦਰ ਕੌਰ ਜੀ, ਜਿਹੜੇ ਉੱਥੇ ਮਤਲਬ ਹਾਰਟ ਅਟੈਕ ਹੋਇਆ, ਰਾਤ ਉਹਨਾਂ ਨੂੰ ਮੁਸ਼ਕਲ ਹੋਈ ਆ, ਬੜਾ ਹੁਮਸ ਤੇ ਗਰਮੀ, ਉਹ ਗਰਮੀ ਤੇ ਹੁਮਸ ਦਾ ਕਰਕੇ ਉਹਨਾਂ ਨੂੰ ਅਟੈਕ ਦੀ ਆਈ ਆ, ਉਹਨਾਂ ਨੂੰ ਐਡਮਿਟ ਕਰਾਇਆ, ਉੱਥੇ ਉਹਨਾਂ ਦੀ ਡੈਥ ਹੋ ਗਈ ਤੇ ਉਹਨਾਂ ਦੀ ਡੈੱਡ ਬੋਡੀ ਕੱਲ੍ਹ ਰਾਤ ਇੱਥੇ ਲੈ ਕੇ ਆਏ ਆ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਆ। ਤੇ ਅਸੀਂ ਵੇਖੋ ਕਿਉਂ ਜਾਣਾ ਕਿਉਂ ਪੈ ਰਿਹਾ, ਬਾਰਡਰਾਂ ਦੇ ਉੱਤੇ ਜਾਣਾ ਕਿਉਂ ਪੈ ਰਿਹਾ? ਕਿਉਂਕਿ ਪਿਛਲਾ ਜਿਹੜਾ ਘੋਲ ਚੱਲਦਾ ਦਿੱਲੀ ਦੇ ਵਿੱਚ, ਉਹਦੇ ਵਿੱਚ ਸਾਢੇ ਸੱਤ ਸੌ ਕਿਸਾਨ ਦੀ ਸ਼ਹੀਦੀ ਹੋਈ ਹੈ। ਮੰਗਾਂ ਉਹ ਹੋਈ ਆ, ਉਹ ਮੰਗਾਂ ਸਰਕਾਰ ਨੇ ਮੰਨ ਕੇ ਪੂਰੀਆਂ ਨਹੀਂ ਕੀਤੀਆਂ ਤੇ ਦੁਬਾਰਾ ਦਿੱਲੀ ਟੂ ਜਿਹੜਾ ਅੰਦੋਲਨ ਆ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਹਰਿਆਣੇ ਦੇ ਬਾਰਡਰਾਂ ਤੇ ਰੋਕ ਕੇ ਕੋਈ ਲਗਭਗ ਗੋਲੀਆਂ ਚਲਾ ਕੇ ਸਾਡੇ ਲਗਭਗ ਚਾਰ ਪੰਜ ਸੌ ਕਿਸਾਨ ਫੱਟੜ ਕੀਤਾ ਤੇ ਇੱਕ ਨੌਜਵਾਨ ਸ਼ੁਭਕਰਨ ਸਿੰਘ, ਉਹਦੀ ਸ਼ਹੀਦੀ ਹੋਈ ਹੈ, ਪਿੰਡ ਬੱਲੋ ਬਠਿੰਡਾ ਦਾ ਰਹਿਣ ਵਾਲਾ। ਅਸੀਂ ਵੇਖੋ ਜਿਸ ਹਾਲਾਤ ਦੇ ਵਿੱਚ ਆ ਵੀ ਅਸੀਂ ਇਹ ਦੇਸ਼ ਦੇ ਵਾਸੀ ਆ, ਇਹ ਅਸੀਂ ਆਪਣੀ ਗੱਲ ਕਹਿਣ ਵਾਸਤੇ ਸ਼ਾਂਤਮਈ ਢੰਗ ਨਾਲ ਦਿੱਲੀ ਜਾਣਾ ਤੇ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਇਹ ਅਵਸਥਾ ਹਿੰਦੁਸਤਾਨ ਦੀ ਕੇਂਦਰ ਸਰਕਾਰ ਨੇ ਕੀਤੀ ਆ ਵੀ ਜਿਹੜੀ ਆਪਣੇ ਆਪ ਨੂੰ ਸਭ ਤੋਂ ਵੱਡੀ ਜਮਹੂਰੀਅਤ ਤੇ ਡੈਮੋਕ੍ਰੈਟਿਕ ਸਰਕਾਰ ਦੁਨੀਆ ਭਰ ਦੇ ਵਿੱਚ ਕਹਿ ਰਹੀ ਆ, ਜਿਹੜਾ ਦੁਨੀਆ ਭਰ ਦੀ ਵਿਸ਼ਵ ਤਾਕਤ ਬਣਨ ਜਾ ਰਹੀ ਆ, ਉਹ ਕਰ ਰਹੀ ਆ ਕਿਸਾਨਾਂ ਦੇ ਨਾਲ। ਤੇ ਆ ਇਸ ਬਾਰਡਰ ਤੇ ਵੀ ਹੁਣ ਤੱਕ ਵੀਹ ਤੋਂ ਲਗਭਗ ਵੱਧ ਸ਼ਹੀਦੀਆਂ ਹੋ ਗਈਆਂ। ਜਦੋਂ ਪਰਸੋਂ ਪਟਿਆਲੇ ਦੇ ਵਿੱਚ ਭਾਜਪਾ ਦੀ ਜਿਹੜੀ ਉਮੀਦਵਾਰ ਆ ਬੀਬੀ ਪਰਨੀਤ ਕੌਰ ਜਿਹੜੀ ਆ, ਉਹ ਪਿੰਡਾਂ ਦੇ ਵਿੱਚ ਜਦੋਂ ਪ੍ਰਚਾਰ ਕਰਨ ਗਈ ਆ ਤੇ ਕਿਸਾਨਾਂ ਨੇ ਵੱਡੇ ਪੱਧਰ ਤੇ ਉਹਦਾ ਵਿਰੋਧ ਕੀਤਾ, ਉੱਥੇ ਧੱਕਾ ਮੁੱਕੀ ਕੀਤੀ, ਇੱਕ ਕਿਸਾਨ ਸਾਡਾ ਉੱਥੇ ਪਟਿਆਲੇ ਦੇ ਵਿੱਚ ਸ਼ਹੀਦ ਕੀਤਾ ਗਿਆ। ਵੀ ਹੁਣ ਵੇਲਾ ਵਾ, ਹੁਣ ਸਮਾਂ ਵਾ ਇਹਨੂੰ ਸੱਤਾ ਤੋਂ ਲਾਂਭੇ ਕਰਨ ਦਾ। ਇਹ ਸਮਾਂ ਵਾ ਲੋਕਾਂ ਦੇ ਸਾਹਮਣੇ, ਦੇਸ਼ ਭਰ ਦੇ ਸਾਹਮਣੇ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵੀ ਇਹ ਮੌਕਾ ਵਾ, ਜੇ ਇਹ ਕੇਂਦਰ ਦੇ ਵਿੱਚ ਗਾਂਹ ਇਹ ਸਰਕਾਰ ਆ ਕੇ ਬਣ ਜਾਂਦੀ ਆ ਤੇ ਫਿਰ ਸੰਵਿਧਾਨ ਵੀ ਖਤਮ ਆ, ਸਾਰਾ ਕੁਝ ਖਤਮ ਆ ਤੇ ਕਿਸਾਨਾਂ ਮਜ਼ਦੂਰਾਂ ਦੀਆਂ ਇਸੇ ਤਰ੍ਹਾਂ ਹੀ ਜਿਹੜੀਆਂ ਖੁਦਕਸ਼ੀਆਂ ਤੇ ਸ਼ਹੀਦੀਆਂ ਹੁੰਦੀਆਂ ਰਹਿਣਗੀਆਂ।
ਕੀ ਮੰਗ ਕਰਦੇ ਹੁਣ ਜਿਤਨੇ ਗਰੀਬ ਪਰਿਵਾਰ?
ਅਸੀਂ ਵੇਖੋ ਮੰਗ ਕਰਦੇ ਹਾਂ ਵੀ ਇਹਦੇ ਵਿੱਚ ਅ, ਪਰਿਵਾਰ ਬਹੁਤ ਗਰੀਬ ਆ, ਇਹਦੇ ਪਰਿਵਾਰ ਨੂੰ ਜੋ ਬਣਦਾ ਮੁਆਵਜ਼ਾ, ਕਿਉਂਕਿ ਜਿਹੜੇ ਵੀ ਸ਼ਹੀਦ ਹੋਏ ਦਿੱਲੀ ਦੇ ਵਿੱਚ ਜਾਂ ਇੱਥੇ ਹੁੰਦੇ ਰਹੇ ਆ, ਹੁਣ ਤੱਕ ਪੰਜ ਲੱਖ ਰੁਪਈਆ ਇਹ ਦਿੰਦੇ ਰਹੇ ਆ। ਉਹਦੇ ਪਰਿਵਾਰ ਨੂੰ ਜਿਹੜੀ ਆ ਅ, ਨੌਕਰੀ ਇੱਕ ਜੀ ਨੂੰ ਤੇ ਨਾਲ ਉਹਨਾਂ ਦਾ ਸਮੁੱਚਾ ਕਰਜ਼ਾ ਜਿਹੜਾ ਖਤਮ ਕੀਤਾ ਜਾਵੇ ਤੇ ਨਾਲ ਜਿਹੜੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਸਮੁੱਚੀਆਂ ਮੰਗਾਂ ਵਾਂ, ਉਹ ਮੰਨੀਆਂ ਜਾਣ, ਇਹ ਅਸੀਂ ਮੰਗ ਕਰਦੇ ਆ। ਜੇ ਸਰਕਾਰ ਇਹ ਨਹੀਂ ਕਰਦੀ, ਘੋਲ ਚੱਲ ਰਿਹਾ। ਇਹ ਪਹਿਲੀ ਵਾਰ ਵੀ ਅੰਦੋਲਨ ਦੇ ਵਿੱਚ ਹੀ, ਜਿੱਥੇ ਅੰਦੋਲਨ ਚੱਲ ਰਿਹਾ ਉੱਥੇ ਦੇਸ਼ ਭਰ ਦੇ ਵਿੱਚ ਚੋਣਾਂ ਹੋ ਰਹੀਆਂ, ਤੇ ਘੋਲ ਇਹ ਲਗਾਤਾਰ ਜਾਰੀ ਹੋਊ। ਸਰਕਾਰ ਕੱਲ੍ਹ ਨੂੰ ਕੋਈ ਵੀ ਬਣਦੀ ਆ ਤੇ ਲਗਾਤਾਰ ਇਹ ਜਾਰੀ ਰਹਿਣਾ ਤੇ ਸਰਕਾਰ ਇਹ ਪਰਿਵਾਰ ਦੀ ਭਰਪਾਈ ਕਰੇ।